Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਸੀਐਮ Bhagwantmann ਦੀ ਕੈਬਨਿਟ ਦੇ ਵਿੱਚ ਸ਼ਾਮਲ ਹੋਏ ਨਵੇਂ ਮੰਤਰੀ ਸੰਜੀਵ ਅਰੋੜਾ ਨੇ ਆਪਣਾ ਕਾਰਜਭਾਰ ਸੰਭਾਲ ਲਿਆ। ਸੰਜੀਵ ਅਰੋੜਾ ਨੂੰ ਉਦਯੋਗ ਤੇ ਵਣਜ ਵਿਭਾਗ, ਇਸ ਦੇ ਨਾਲ ਹੀ ਨਿਵੇਸ਼ ਤੇ ਪ੍ਰੋਤਸਾਹਨ ਵਿਭਾਗ ਅਤੇ NRI ਵਿਭਾਗ ਦੇ ਮੰਤਰਾਲੇ ਦਿੱਤੇ ਗਏ ਨੇ। ਇਹਨਾਂ ਮੰਤਰਾਲਿਆਂ ਦੇ ਵਿੱਚ NRI ਮੰਤਰਾਲਾ ਪਹਿਲਾਂ ਕੁਲਦੀਪ ਸਿੰਘ ਧਾਲੀਵਾਲ ਦੇ ਕੋਲ ਸੀ। Bhagwantmann ਦੇ ਮੰਤਰੀ ਮੰਡਲ ਚੋਂ ਕੁਲਦੀਪ ਸਿੰਘ ਧਾਲੀਵਾਲ ਨੂੰ ਵਿਦਾਇਗੀ ਦੇ ਦਿੱਤੀ ਗਈ ਹੈ, ਕਿਉਂਕਿ ਉਹਨਾਂ ਕੋਲ ਸਿਰਫ ਇੱਕੋ ਹੀ ਮੰਤਰਾਲਾ ਸੀ, NRI ਮੰਤਰਾਲਾ। ਸੋ ਇਹ ਮੰਤਰਾਲਾ ਵੀ ਉਹਨਾਂ ਤੋਂ ਲੈ ਕੇ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਸੰਜੀਵ ਅਰੋੜਾ ਦੇ ਕੋਲ ਉਦਯੋਗ ਤੇ ਵਣਜ ਤੇ ਨਿਵੇਸ਼ ਮੰਤਰਾਲਾ ਹੈ। ਇਹ ਦੋਵੇਂ ਮੰਤਰਾਲੇ ਪਹਿਲਾਂ ਤਰਨਪ੍ਰੀਤ ਸੋਹਨ ਦੇ ਕੋਲ ਸਨ। ਤਰਨਪ੍ਰੀਤ ਸੋਹਨ ਤੋਂ ਇਹ ਦੋਵੇਂ ਮੰਤਰਾਲੇ ਲੈ ਕੇ ਸੰਜੀਵ ਅਰੋੜਾ ਨੂੰ ਦੇ ਦਿੱਤੇ ਗਏ ਨੇ। ਸੋ ਆਪਣੇ ਦਫ਼ਤਰ ਦੇ ਵਿੱਚ ਸੰਜੀਵ ਅਰੋੜਾ ਦੇ ਵੱਲੋਂ ਇਹਨਾਂ ਤਿੰਨਾਂ ਮੰਤਰਾਲਿਆਂ ਦਾ ਕਾਰਜਭਾਰ ਅੱਜ ਸੰਭਾਲਿਆ ਗਿਆ, ਕਾਰਜਭਾਰ ਸੰਭਾਲਿਆ ਗਿਆ ਹੈ ਤੇ ਨਾਲ ਦੀ ਨਾਲ ਪੱਤਰਕਾਰਾਂ ਦੇ ਨਾਲ ਵੀ ਸੰਜੀਵ ਅਰੋੜਾ ਨੇ ਗੱਲਬਾਤ ਕੀਤੀ ਹੈ। ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸੂਬੇ ਦੇ ਹਿੱਤ ਦੇ ਵਿੱਚ ਜੋ ਵੀ ਫੈਸਲੇ ਹੋਣਗੇ ਉਹ ਜ਼ਰੂਰ ਲੈਣਗੇ ਤੇ Punjab ਦੇ ਲੋਕਾਂ ਦੇ ਹੱਕ ਦੇ ਵਿੱਚ ਕੰਮ ਕਰਨਾ ਉਹਨਾਂ ਦੀ ਪਹਿਲੀ ਤਰਜੀਹ ਰਹੇਗੀ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਸੂਬੇ ਦੇ ਵਿੱਚ ਇੰਡਸਟਰੀ ਦੇ ਵਿਕਾਸ, ਰੁਜ਼ਗਾਰ ਅਤੇ ਟੈਕਸ ਨੂੰ ਲੈ ਕੇ ਜੋ ਵੀ ਸੂਬੇ ਦੇ ਹੱਕ ਦੇ ਵਿੱਚ ਹੋਵੇਗਾ, ਉਹ ਫੈਸਲੇ ਜ਼ਰੂਰ ਉਹਨਾਂ ਵੱਲੋਂ ਲਏ ਜਾਣਗੇ।
ਪਹਿਲਾਂ ਤਾਂ ਸਾਰਿਆਂ ਦੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਔਰ ਤੁਸੀਂ ਕਿਹਾ ਮੇਰੀ ਪਹਿਲੀ ਪ੍ਰਾਇਓਰਿਟੀ ਦੇ ਕੀ ਰਹੇਗੀ, ਮੇਰੀ ਪਹਿਲੀ ਪ੍ਰਾਇਓਰਿਟੀ ਹੈ Punjab ਸੂਬਾ। ਜੋ Punjab ਸੂਬੇ ਲਈ ਚੰਗਾ ਹੋਏਗਾ, ਜੋ Punjab ਸੂਬੇ ਦੇ ਲੋਕਾਂ ਲਈ ਚੰਗਾ ਹੋਏਗਾ, ਉਹ ਮੇਰੀ ਪਹਿਲੀ ਪ੍ਰਾਇਓਰਿਟੀ ਹੈ। ਔਰ ਇਹ ਪ੍ਰਾਇਓਰਿਟੀਆਂ ਅਸੀਂ ਆਪ ਦਫ਼ਤਰ 'ਚ ਬੈਠ ਕੇ ਨਹੀਂ ਸੈੱਟ ਕਰਨੀਆਂ, ਇਹ ਪ੍ਰਾਇਓਰਿਟੀਆਂ ਲੋਕੀ ਸਾਡੇ ਲਈ ਸੈੱਟ ਕਰਨਗੇ, ਇੰਡਸਟਰੀਲਿਸਟ ਸਾਡੇ ਲਈ ਸੈੱਟ ਕਰਨਗੇ, ਇੰਡਸਟਰੀ ਐਸੋਸੀਏਸ਼ਨ ਵਾਲੇ ਕਰਨਗੇ ਵੀ ਕੀ ਸਾਨੂੰ Punjab ਸੂਬੇ 'ਚ ਚਾਹੀਦਾ ਤਾਂ ਕਿ ਇੱਥੇ ਰੋਜ਼ਗਾਰ ਵੀ ਜ਼ਿਆਦਾ ਹੋਵੇ, ਟੈਕਸ ਕਲੈਕਸ਼ਨ ਵੀ ਜ਼ਿਆਦਾ ਹੋਵੇ ਔਰ ਮਤਲਬ ਕਿ ਜਿਹੜੀ ਇੰਡਸਟਰੀ ਆਲਰੇਡੀ ਲੱਗੀ ਹੋਈ ਹੈ ਉਹ ਵਧੇ ਫੁੱਲੇ। ਬਾਕੀ NRI ਜਿਹੜਾ ਡਿਪਾਰਟਮੈਂਟ ਹੈ, ਜਿਹੜਾ ਤੁਸੀਂ ਕਿਹਾ, ਉਹ NRI department ਮੈਂ ਟਿਊਜ਼ਡੇ ਦੀ ਮੀਟਿੰਗ ਰੱਖੀ ਹੈ। ਮੈਂ ਪੂਰਾ ਸਮਝਣਾ ਚਾਹੁੰਦਾ ਕਿ ਸਾਡੇ NRI ਜਿਹੜੇ ਭਰਾ ਭੈਣ ਬਾਹਰ ਹੈਗੇ ਆ ਜਾਂ ਉੱਥੋਂ ਇੱਥੇ ਆਏ ਹੋਏ NRI status ਵਾਲੇ ਆ, ਉਹਨਾਂ ਨੂੰ ਪੂਰਾ ਮਤਲਬ ਕਿ ਸੁਵਿਧਾ ਦੇਵਾਂਗੇ ਔਰ ਇਹੋ ਜਿਹਾ ਸਿਸਟਮ ਬਣਾਵਾਂਗੇ ਕਿ ਉਹਨਾਂ ਨੂੰ ਘੱਟੋ ਘੱਟ ਪ੍ਰੋਬਲਮ ਹੋਵੇ, ਜਿਹੜੇ ਉਹਨਾਂ ਦੇ ਮੁੱਦੇ ਹੈਗੇ ਆ ਉਹਨਾਂ ਦਾ ਧਿਆਨ ਰੱਖਿਆ ਜਾਵੇ।
ਅਰੋੜਾ ਜੀ, ਤੁਸੀਂ ਆਪ ਇੰਡਸਟਰੀ ਨਾਲ ਜੁੜੇ ਹੋਏ ਹੋ, ਕੀ ਤੁਹਾਨੂੰ ਲੱਗਦਾ ਹੈ, ਕਿਉਂਕਿ ਬੇਸ਼ੱਕ ਅੱਜ ਪਹਿਲਾ ਦਿਨ ਹੈ ਪਰ ਵਿਜ਼ਨ ਪਹਿਲਾਂ ਹੀ ਕਲੀਅਰ ਹੁੰਦਾ ਹੈ ਕਿ ਆਹ ਡਿਪਾਰਟਮੈਂਟ ਆ ਰਿਹਾ ਤੇ ਮੈਂ ਕੀ ਕਰਨਾ ਹੈ। ਇੰਡਸਟਰੀ ਨਾਲ ਤੁਸੀਂ ਖੁਦ ਜੁੜੇ ਹੋਏ ਹੋ, ਕੀ ਲੱਗਦਾ ਹੈ ਕਿਸ ਤਰ੍ਹਾਂ ਦੀਆਂ ਚੀਜ਼ਾਂ ਕਰਨ ਦੀ ਜ਼ਰੂਰਤ ਹੈ ਸ਼ੁਰੂਆਤੀ ਦੌਰ ਦੇ ਵਿੱਚ ਹੀ?
ਦੇਖੋ, ਸਭ ਨਾਲੋਂ ਵੱਡੀ ਚੀਜ਼ ਹੁੰਦੀ ਹੈ ਈਜ਼ ਆਫ ਡੂਇੰਗ ਬਿਜ਼ਨਸ, ਉਹ ਸਭ ਤੋਂ ਜ਼ਰੂਰੀ ਹੈ ਇੰਡਸਟਰੀਲਿਸਟ ਨੂੰ। ਹੋਰ ਬਾਕੀ ਤਾਂ ਜੋ ਬੈਨੀਫਿਟ ਹੈਗੇ ਸਾਡੀ ਪਾਲਿਸੀ 'ਚ ਹੈ ਜਾਂ ਅਸੀਂ ਇੰਡੀਵਿਜੂਅਲ ਕੇਸ 'ਚ ਦੇ ਸਕਦੇ ਹਾਂ, ਬਟ ਸਭ ਨਾਲੋਂ ਜ਼ਰੂਰੀ ਹੁੰਦਾ ਈਜ਼ ਆਫ ਡੂਇੰਗ ਬਿਜ਼ਨਸ, ਔਰ ਉਹ ਈਜ਼ ਆਫ ਡੂਇੰਗ ਬਿਜ਼ਨਸ ਵੱਲ ਅਸੀਂ ਚੱਲਾਂਗੇ ਔਰ ਲੋਕਾਂ ਨੂੰ ਸਹੂਲਤ ਕਰਾਂਗੇ ਕਿ ਉਹਨਾਂ ਦੇ ਪ੍ਰੋਜੈਕਟ ਜਿਹੜੇ ਰਿਕਾਰਡ ਟਾਈਮ 'ਚ ਕਲੀਅਰੈਂਸਸ ਹੋਣ ਔਰ ਰਿਕਾਰਡ ਟਾਈਮ 'ਚ ਲੱਗਣ।
ਰੁਜ਼ਗਾਰ ਕਿਸੇ ਵੀ ਸੂਬੇ ਦੀ ਤਰੱਕੀ ਦੇ ਲਈ ਰੁਜ਼ਗਾਰ ਬਹੁਤ ਜ਼ਿਆਦਾ ਜ਼ਰੂਰੀ ਹੈ।
ਲੁਧਿਆਣਾ ਦੀ ਇੰਡਸਟਰੀ ਵਾਸਤੇ ਕੁਝ ਖਾਸ ਸੋਚਿਆ ਜੀ?
ਯੂਥ ਨੂੰ ਰੁਜ਼ਗਾਰ ਦੇਣਾ, ਇੰਡਸਟਰੀ ਇੱਕ ਵੱਡਾ ਸਾਧਨ ਹੈ, ਇੰਡਸਟਰੀ ਨਾਲ ਸਭ ਤੋਂ ਜ਼ਿਆਦਾ ਰੁਜ਼ਗਾਰ ਹੈ ਜਿਹੜਾ ਉਹ ਦਿੱਤਾ ਜਾ ਸਕਦਾ। ਤਾਂ ਉਹ ਉਸ ਚੀਜ਼ ਨੂੰ ਲੈ ਕੇ ਤਾਂ ਕਿ ਯੂਥ ਨੂੰ ਰੁਜ਼ਗਾਰ ਵੀ ਮਿਲ ਸਕੇ ਔਰ ਇੰਡਸਟਰੀ ਵੀ ਅੱਗੇ ਜਾ ਸਕੇ।
ਹਰ ਵਰਗ ਦੇ 18 ਸਾਲ ਤੋਂ ਲੈ ਕੇ 35 ਸਾਲ ਤੱਕ ਦਾ ਹਰ ਵਰਗ ਨੂੰ ਕਵਰ ਅਪ ਹੋ ਸਕੇ, 18 ਸਾਲ ਤੋਂ ਲੈ ਕੇ 35 ਸਾਲ ਕਵਰ ਹੋ ਸਕੇ, ਇਹ ਜਾਂ ਤੁਸੀਂ ਸਟੈਪ ਦੇਖੋ।
ਲੁਧਿਆਣਾ ਵਾਸਤੇ ਖਾਸ ਕਰਕੇ ਕੁਝ ਲੁਧਿਆਣਾ ਦੀ ਇੰਡਸਟਰੀ ਵਾਸਤੇ।
ਨਹੀਂ, ਇਸ ਤਰ੍ਹਾਂ ਜੀ, ਜਿਹੜੀ ਇਹ ਦੋ ਤਰ੍ਹਾਂ ਦੀਆਂ ਇੰਡਸਟਰੀਆਂ ਹੁੰਦੀਆਂ, ਕੁਝ ਹੁੰਦੀਆਂ ਆਟੋਮੇਟਿਡ, ਉੱਥੇ ਰੋਜ਼ਗਾਰ ਘੱਟ ਹੁੰਦਾ, ਕੁਝ ਹੁੰਦੀਆਂ ਜਿੱਥੇ ਰੋਜ਼ਗਾਰ ਜ਼ਿਆਦਾ ਮਿਲ ਸਕਦਾ ਹੈ, ਜਿਸ ਤਰ੍ਹਾਂ ਟੈਕਸਟਾਈਲ ਵਿੱਚ ਸਟਿਚਿੰਗ ਹੈ। ਸੋ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿੱਥੇ ਰੋਜ਼ਗਾਰ ਜ਼ਿਆਦਾ ਮਿਲੇ, ਉਹ ਇੰਡਸਟਰੀ ਨੂੰ ਅਸੀਂ ਹੋਰ ਕੋਈ ਇਨਸੈਂਟਿਵ ਦਈਏ ਜਿਹੜੇ ਰੋਜ਼ਗਾਰ ਨਾਲ ਰਿਲੇਟਡ ਹੋਣ। ਇਹ ਬਾਕੀ ਸਟੇਟਾਂ ਨੇ ਵੀ ਕੀਤਾ ਸੀ, ਮਤਲਬ ਕਿ ਆਪਸ ਚ ਅਫਸਰ ਸਾਹਿਬਾਨ ਡਿਸਕਸ ਕਰਕੇ ਕਰਾਂਗੇ। ਔਰ ਦੂਜੀ ਗੱਲ ਇਹ ਹੈ ਕਿ ਜਿਹੜੀ ਤੁਸੀਂ ਕਿਹਾ ਕਿ ਰੋਜ਼ਗਾਰ, ਮੈਂ ਇਹ ਦੇਖਿਆ ਜਦੋਂ ਇੰਡਸਟਰੀ ਵੱਧਦੀ ਹੈ ਨਾ, ਰੋਜ਼ਗਾਰ ਆਪੇ ਆ ਜਾਂਦਾ। ਉਹ ਕਹਿੰਦੇ ਨਾ, "Let us start, the other things will come automatically." ਕਿਉਂਕਿ ਇੱਕ ਇੰਡਸਟਰੀ ਜੇ ਲੱਗਦੀ ਹੈ, ਚਾਹੇ ਉਹ ਆਟੋਮੇਸ਼ਨ ਵਾਲੀ, ਉਹਦੀਆਂ ਅੱਗੇ ਸਬਸਿਡਰੀਜ਼ ਬੜੀਆਂ ਲੱਗ ਜਾਂਦੀਆਂ। ਦੇਖੋ, ਇਹ ਇੰਡਸਟਰੀ ਨੂੰ ਸਿਰਫ ਮੈਨੂਫੈਕਚਰਿੰਗ 'ਚ ਨਹੀਂ ਰੋਜ਼ਗਾਰ ਚਾਹੀਦਾ, ਸਿਕਿਉਰਿਟੀ ਹੋ ਗਿਆ, ਉਹਨਾਂ ਦਾ ਸਟਾਫ ਹੋ ਗਿਆ, ਉਹਨਾਂ ਦਾ ਪੈਰਾਫਰਨੇਲੀਆ ਹੋ ਗਿਆ, ਡਰਾਈਵਿੰਗ ਸਟਾਫ ਹੋ ਗਿਆ, ਵਹੀਕਲਸ ਹੋ ਗਏ। ਸੋ ਮੇਰੇ ਖਿਆਲ ਨਾਲ ਇੰਡਸਟਰੀ ਲੱਗਣੀ ਜ਼ਰੂਰੀ ਹੈ ਔਰ ਜਿਹੜਾ ਰੋਜ਼ਗਾਰ ਹੈ ਉਹ ਆਪੇ ਆਏਗਾ ਨਾ।
ਇੱਕ ਹਮੇਸ਼ਾ ਗੱਲ ਵੀ ਜਿਹੜੇ ਪਲਾਇਨ ਗੈਰ ਕੀ ਇੰਡਸਟਰੀ, ਤੁਹਾਨੂੰ ਪਤਾ ਕਾਰਨ ਕੀ ਤੁਸੀਂ ਵੀ ਕਿਉਂ ਕਿ ਜਿਵੇਂ ਬੱਤੀ ਵਾਂਗੂ ਤੁਸੀਂ ਸਪੈਸ਼ਲ ਕੋਈ ਚੀਜ਼ ਕਰਨ ਵਾਸਤੇ ਉੱਠ ਸਕਣ ਆ ਕੇ, ਜਿਵੇਂ ਜਿਹੜੀ ਇੱਥੋਂ ਜਾ ਗਈ ਹੋਈ ਹੈ ਵਾਪਸ ਲੈਣ ਦਾ, ਉਹ ਤੁਸੀਂ ਬਿਹਤਰ ਜਾਣਦੇ ਹੋ ਵੀ ਅਸਲ ਬਿਮਾਰੀ ਕੀ ਹੈ।
ਲੁਧਿਆਣਾ ਦੀ ਗੱਲ ਕਰ ਲਈਏ ਸਰ, ਲੁਧਿਆਣਾ ਦੇ ਵਿੱਚ ਵੀ ਹੋਜ਼ਰੀ
ਇਸ ਤਰ੍ਹਾਂ ਹੈ, ਦੇਖੋ, ਜਿਹੜੇ ਸਾਡੇ ਐਸਐਮਈ ਤੇ ਐਮਐਸਐਮਈ ਇੰਡਸਟਰੀਲਿਸਟ ਭਰਾ ਹੈ, ਉਹ ਕਦੀ ਨਹੀਂ ਜਾਂਦੇ, ਕਿਉਂਕਿ ਉਹਨਾਂ ਨੇ ਸਵੇਰੇ ਉੱਠਣਾ, ਸ਼ਾਮੀ, ਮਤਲਬ ਕਿ ਸਵੇਰੇ ਉੱਠ ਕੇ ਆਪਣੀ ਇੰਡਸਟਰੀ ਜਾਣਾ, ਸ਼ਾਮੀ ਆ ਜਾਣਾ। ਉਹ ਆਪਣੀ ਫੈਮਿਲੀ ਦੇ ਕੋਲ ਰਹਿਣਾ ਚਾਹੁੰਦੇ ਆ। ਉਹ ਚਾਹੇ ਕੋਈ ਸਟੇਟ ਵਾਲਾ ਉਹਨਾਂ ਨੂੰ ਜਿੰਨਾ ਮਰਜ਼ੀ ਇਨਸੈਂਟਿਵ ਦੇਵੇ, ਜੋ ਮਰਜ਼ੀ ਕਰੇ, ਉਹਨਾਂ ਨੂੰ Punjab ਦਾ ਮਾਹੌਲ ਚੰਗਾ ਲੱਗਦਾ, ਉਹਨਾਂ ਦਾ ਸੋਸ਼ਲ ਸਰਕਲ ਸਾਰਾ ਇੱਥੇ। ਇਹ ਕੁਝ ਇੰਡਸਟਰੀਲਿਸਟ ਬਾਹਰ ਜਾਂਦੇ ਆ। ਉਹ ਜਿਹੜੇ ਜਾਂਦੇ ਆ, ਉਹ ਮੇਨਲੀ ਜਿਹੜੇ ਵੱਡੇ ਇੰਡਸਟਰੀਲਿਸਟ ਹੈ, ਪਰ ਉਹੋ ਜਿਹੇ ਉਧਰਲੇ ਇੱਧਰ ਵੀ ਆਉਂਦੇ ਆ। ਉਹ ਡਿਪੈਂਡ ਕਰਦਾ ਹੁਣ ਦੇਖੋ, ਟਾਟਾ ਸਟੀਲ ਇੱਥੇ ਆਈ Punjab 'ਚ, ਆਪਣੇ ਕੁਝ ਟੈਕਸਟਾਈਲ ਦੇ ਯੂਨਿਟ ਉੱਥੇ ਚਲੇ ਗਏ, ਬਟ ਉਹ ਐਸ ਕਰਕੇ ਨਹੀਂ ਗਏ ਜਾਂ ਐਸ ਕਰਕੇ ਨਹੀਂ ਸਿਰਫ ਜਾਂਦੇ ਕਿ Punjab 'ਚ ਕੋਈ ਪ੍ਰੋਬਲਮ ਆ। ਉਹ ਐਸ ਕਰਕੇ ਜਾਂਦੇ ਆ ਕਿ ਰਾਅ ਮਟੀਰੀਅਲ ਦੀ ਅਵੇਲੇਬਿਲਟੀ ਕਿੱਥੇ। ਆਪਾਂ ਟੈਕਸਟਾਈਲ ਦੇਖਦੇ ਆ ਜੀ, ਮੱਧ ਪ੍ਰਦੇਸ਼ 'ਚ ਗਏ। ਕਿਉਂ ਗਏ? ਕਿਉਂਕਿ ਉੱਥੇ ਕਾਟਨ ਅਵੇਲੇਬਲ ਹੈ। Punjab 'ਚ ਵੀ ਅਵੇਲੇਬਲ ਹੈ, ਉੱਥੇ ਵੀ ਅਵੇਲੇਬਲ ਹੈ। ਅਗਲਾ ਕਹਿੰਦਾ ਕੱਲ ਨੂੰ ਇੱਕ ਜਗ੍ਹਾ ਕਾਟਨ ਦੀ ਕ੍ਰੌਪ ਕੋਈ ਖਰਾਬ ਹੋ ਜਾਏ, ਘੱਟ ਹੋ ਜਾਏ, ਦੂਜੇ ਪਾਸੇ ਮਿਲ ਜਾਏ। ਦੂਜੀ ਗੱਲ ਇਹ ਹੈ, ਕਈਆਂ ਦਾ ਇੰਪੋਰਟ ਐਕਸਪੋਰਟ ਦਾ ਕੰਮ ਹੁੰਦਾ, ਉਹ ਪੋਰਟ ਕੋਲ ਚਲੇ ਜਾਂਦੇ। ਪਰ ਇਹ ਸਾਰੀਆਂ ਚੀਜ਼ਾਂ ਜਿਹੜੇ ਵੱਡੇ ਇੰਡਸਟਰੀ ਵਾਲੇ ਆ, ਉਹੀ ਜਾਂਦੇ ਹੈ ਜਿੱਥੇ ਉਹ ਅਫੋਰਡ ਕਰ ਸਕਦੇ। ਬਟ ਜੇ ਤੁਸੀਂ ਕਹੋ ਕੋਈ ਇੰਡਸਟਰੀ ਇੱਥੋਂ ਬੰਦ ਕਰਕੇ ਬਾਹਰ ਚਲਾ ਗਿਆ, ਉਹ ਕੋਈ ਨਹੀਂ ਗਿਆ। ਇਹ ਜਿਹੜੀ ਐਕਸਟਰਾ ਇਨਵੈਸਟਮੈਂਟ ਹੁੰਦੀ ਜਾਂ ਉਹਨਾਂ ਦੀ ਐਕਸਪੈਂਸ਼ਨ ਹੁੰਦੀ ਆ, ਉਹਦੇ ਲਈ ਕਈ ਵਾਰੀ ਬੰਦਾ ਕਹਿ ਦਿੰਦਾ, ਜਿਹੜੇ ਵੱਡੇ ਇੰਡਸਟਰੀਲਿਸਟ ਹੁੰਦੇ, ਪ੍ਰੋਫੈਸ਼ਨਲੀ ਰਨ ਕੰਪਨੀਆਂ ਹੁੰਦੀਆਂ, ਕਿ ਅਸੀਂ we do not put all the eggs in one basket। ਉਹ ਤਾਂ ਹੋ ਜਾਂਦਾ। ਹਾਂਜੀ, ਹੋਰ ਦੱਸੋ।
ਸਰ, ਲੁਧਿਆਣਾ ਦੀ ਗੱਲ ਕਰ ਲਈ, ਲੁਧਿਆਣਾ 'ਚ ਹੌਜ਼ਰੀ ਇੰਡਸਟਰੀ, ਸਾਈਕਲ ਦਾ ਬਹੁਤ ਕਾਰੋਬਾਰ ਹੈ, ਉੱਥੇ ਤੁਸੀਂ ਜਿੱਤ ਕੇ ਆਏ ਹੋ, ਉਹਨਾਂ ਵਾਸਤੇ ਖਾਸ ਕੁਝ ਲੈ ਕੇ ਆ ਰਹੇ ਹੋ?
ਦੇਖੋ, ਇੱਕ ਨਾ ਹੁਣ ਮੈਂ ਇੰਡਸਟਰੀ ਵਾਲਿਆਂ ਨਾਲ ਪਹਿਲਾਂ ਵੀ ਜਦੋਂ ਰਾਜਿਆ ਸਭਾ ਐਮਪੀ ਸੀ, 3 ਸਾਲਾਂ 'ਚ ਮੈਂ ਉਹਨਾਂ ਦੇ ਬੜੇ ਕੰਮ ਕਰਾਏ, ਜੋ ਜੋ ਉਹ ਕਹਿੰਦੇ ਰਹੇ, ਔਰ ਮੈਨੂੰ ਪੂਰਾ ਸਾਥ ਮਿਲਿਆ Punjab ਸਰਕਾਰ ਤੋਂ। ਕੁਝ ਸੈਂਟਰਲ ਗਵਰਨਮੈਂਟ ਦੇ ਵੀ ਉਹਨਾਂ ਦੇ ਇਸ਼ੂ ਸੀ, ਉਹ ਵੀ ਚੁੱਕੇ। ਜਿੱਥੋਂ ਜਿੱਥੋਂ ਜੋ ਜੋ ਮੈਂ ਕੰਮ ਕਰਾ ਸਕਿਆ, ਕਰੂੰਗਾ। ਹੁਣ ਵੀ ਜਿਹੜੇ ਇਹਨਾਂ ਦੇ ਮੁੱਦੇ ਹੋਣਗੇ, ਉਹ ਮੈਂ ਚੁੱਕੂੰਗਾ। ਬਾਕੀ ਗੱਲ ਇਹ ਹੈ ਜੀ ਕਿ ਜਿਹੜੀ ਚੀਜ਼ ਲੁਧਿਆਣੇ ਲਈ ਕਰਾਂਗੇ, ਉਹ ਆਪੇ ਪੂਰੇ Punjab ਦੀ ਹੋ ਜਾਊਗੀ। ਕੋਈ ਇਹ ਤਾਂ ਹੈ ਨਹੀਂ ਕਿ ਸਿਟੀ ਵਾਈਜ਼ ਕੋਈ ਪਾਲਿਸੀ ਲਿਆਈ ਜਾ ਸਕਦੀ। ਪਰ ਇਹ ਜ਼ਰੂਰ ਹੈ ਕਿ ਲੁਧਿਆਣੇ ਦੀ ਇੱਕ ਡਿਮਾਂਡ ਹੈਗੀ ਐਗਜ਼ੀਬਿਸ਼ਨ ਸੈਂਟਰ ਦੀ। ਉਹ ਲੁਧਿਆਣੇ ਸ਼ਹਿਰ ਦੀ ਡਿਮਾਂਡ ਹੈ, ਕਿਉਂਕਿ ਉੱਥੇ ਐਗਜ਼ੀਬਿਸ਼ਨਾਂ ਬਹੁਤ ਲੱਗਦੀ ਇੰਡਸਟਰੀ। ਉਹ ਮੈਂ ਉਹਨਾਂ ਨੂੰ ਭਰੋਸਾ ਦਿਵਾਨਾ ਕਿ ਅਸੀਂ ਉਹਦੇ ਤੇ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਐਗਜ਼ੀਬਿਸ਼ਨ ਸੈਂਟਰ ਦੀ ਉਸਾਰੀ ਜਲਦੀ ਤੋਂ ਜਲਦੀ ਚਾਲੂ ਕਰਾਂਗੇ।
ਸਿੱਧੇ ਮੰਡੀ ਗੋਬਿੰਦਗੜ੍ਹ surgical tools, football, sports industry ਹੈਗੀ ਹੈ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਇਹਨਾਂ ਤਾਂ ਜਿਹੜੀ ਆਪਣੀ ਟ੍ਰੈਡੀਸ਼ਨਲ ਸੀ ਆਪਣੀ ਆ ਕੇ, ਹੁਣ ਵੀ ਜਿਹੜੀ ਆ ਇਨੀਸ਼ੀਏਟਿਵ ਤਾਂ ਲੈ ਰਹੇ ਹੋ, ਲੇਕਿਨ ਹੁਣ ਤੁਸੀਂ ਆਪ ਇੱਕ ਇੰਡਸਟਰੀਲਿਸਟ ਹੋ ਤੁਸੀਂ।
ਕੋਈ ਨਾ, ਕਰਾਂਗੇ ਜੀ। ਪਹਿਲਾ ਦਿਨ ਹੈ, ਮੈਨੂੰ ਥੋੜਾ ਜਿਹਾ ਟਾਈਮ ਦਿਓ, ਮੈਂ ਇਹ ਸਾਰੇ ਸਵਾਲਾਂ ਦੇ ਤੁਹਾਡੇ ਜਵਾਬ ਦਵਾਂਗੇ। ਪਰ ਮੈਂ ਇੱਕ ਯਕੀਨ ਦਿਵਾਨਾ ਕਿ ਜਿਹੜੇ ਮੇਰੇ ਪ੍ਰੋਡਿਊਸਰ ਹੈਗੇ ਤਰਨਪ੍ਰੀਤ ਸੋਹਨ ਜੀ, ਉਹਨਾਂ ਨੇ ਵੀ ਬਹੁਤ ਕੰਮ ਕੀਤਾ ਔਰ ਉਹਨਾਂ ਦੀਆਂ ਜਿਹੜੀਆਂ ਪਾਲਿਸੀਜ਼ ਆ, ਉਹ ਜਾਰੀ ਰੱਖਾਂਗੇ। ਔਰ ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਕਿ ਉਹ ਜਿਹੜਾ ਮੈਨੂੰ ਡਿਪਾਰਟਮੈਂਟ ਦੇ ਕੇ ਜਾ ਰਹੇ ਆ, ਉਹਦੇ ਵਿੱਚ ਪਹਿਲਾਂ ਕਾਫੀ ਕੰਮ ਹੋਇਆ ਔਰ ਅੱਗੇ ਹੁੰਦਾ ਰਹੇਗਾ। ਜੋ ਜੋ ਇੰਡਸਟਰੀ ਦੇ ਮੁੱਦੇ ਹੋਣਗੇ, ਉਹ ਅਸੀਂ।